ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਅੱਜ ਨਗਰ ਸੁਰ ਸਿੰਘ ਸਥਿਤ ਸਮਾਧਾਂ ਮੋੜ ਦੇ ਲੰਗਰ ਹਾਲ ਵਿਖੇ ਸਮੂਹ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਸੰਪਰਦਾਇ ਦਲ ਬਾਬਾ ਬਿਧੀ ਚੰਦ ਜੀ ਦੇ 12ਵੇਂ ਜਾਨਸ਼ੀਨ ਮਹਾਂਪੁਰਖ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲਿਆਂ ਦੀ ਰਹਿਨੁਮਾਈ ਹੇਠ ਮਨਾਇਆ ਗਿਆ। ਪੇਸ਼ ਹਨ ਪੱਤਰਕਾਰ ਧਰਮਜੀਤ ਸਿੰਘ ਸੁਰ ਸਿੰਘ ਵੱਲੋਂ ਇਸ ਸਮਾਗਮ ਦੀਆਂ ਝਲਕੀਆਂ।
ਜਿਨ੍ਹਾਂ ਨੇ ਪੰਥ ਪ੍ਰਕਾਸ਼ ਗੁਰੂ ਮਹਾਰਾਜ ਜੀ ਦਾ ਗ੍ਰੰਥ ਲਿਖਿਆ ਹੈ, ਜਿਹਦੇ 'ਚ ਪੁਰਾਤਨ ਸਿੱਖਾਂ ਦੀਆਂ ਬਹਾਦਰੀਆਂ ਦੇ ਵਰਣਨ ਜਿਹੜੇ ਨੇ ਬਾਖੂਬੀ ਲਿਖਣ ਵਾਲੇ ਸਾਰਿਆਂ ਨੂੰ ਬੇਨਤੀ ਹੈ ਵੀ 5 ਮਿੰਟ ਰੁਕੋ, 2 ਮਿੰਟ ਰੁਕੋ, ਛਬੀਲ। ਉਹਨਾਂ ਨੂੰ ਲਿਖਣ ਲਿਖਵਾਈ ਕਰਵਾਉਣੀ ਚਾਹੁੰਦੇ ਸਨ, ਉਹ ਨਹੀਂ ਹੋਈ। ਹੋਰ ਇੱਕ ਬਾਗੀ ਖੁਸਰੋ ਦਾ ਬਹਾਨਾ ਬਣਾਇਆ। ਇਹ ਸਾਰੇ ਬਿਲਕੁਲ ਝੂਠੇ ਬਹਾਨੇ ਸਨ। ਅਸਲ ਵਿੱਚ ਗੁਰੂ ਮਹਾਰਾਜ ਜੀ ਦੀ ਚੜ੍ਹਦੀ ਕਲਾ ਵੇਖ ਕੇ ਉਸ ਸਮੇਂ ਦੀ ਹਕੂਮਤ ਨੇ ਬਰਦਾਸ਼ਤ ਨਾ ਕੀਤਾ। ਉਹਨਾਂ ਨੇ ਆਪਣੀ ਤੁਜ਼ਕ-ਏ-ਜਹਾਂਗੀਰੀ ਵਿੱਚ ਲਿਖਿਆ ਹੈ ਕਿ ਮੈਂ ਗੁਰੂ ਮਹਾਰਾਜ ਜੀ ਦੀ ਇਹ ਜਿਹੜੀ ਝੂਠ ਦੀ ਦੁਕਾਨ ਸੀ, ਇਸ ਨੂੰ ਬੜੇ ਚਿਰ ਦਾ ਚਾਹੁੰਦਾ ਸਾਂ ਮੈਂ ਬੰਦ ਕਰ ਦਿਆਂ। ਤੇ 15 ਦਿਨ ਦੇ ਅੰਦਰ ਅੰਦਰ ਹੀ ਮੁਰਤਜ਼ਾ ਖਾਨ ਸ਼ੇਖ ਸਰਹੰਦੀ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਨਾਲ ਸਾਜ਼ਿਸ਼ਾਂ ਘੜ ਕੇ 30 ਮਈ 1606 ਨੂੰ ਲਾਹੌਰ ਦੀ ਧਰਤੀ ਤੱਤੀ ਤਵੀ ਤੇ ਬਿਠਾ ਕੇ, ਉੱਤੇ ਸੀਸ ਤੇ ਰੇਤਾ ਪਾ ਕੇ ਗੁਰੂ ਮਹਾਰਾਜ ਜੀ ਨੂੰ ਸ਼ਹੀਦ ਕੀਤਾ। ਪਰ ਗੁਰੂ ਜੀ ਨੇ ਇੱਕ ਵੀ ਲਫ਼ਜ਼ ਜ਼ੁਬਾਨ ਵਿੱਚੋਂ ਨਹੀਂ ਬੋਲਿਆ ਕਿ ਸਾਨੂੰ ਸ਼ਹੀਦ ਕਿਉਂ ਕਰਦੇ ਹੋ ਜਾਂ ਤੁਸੀਂ ਸਾਡੇ ਤੇ ਜ਼ੁਲਮ ਨਾ ਕਰੋ। ਗੁਰੂ ਜੀ ਨੇ ਜ਼ਬਰ ਦਾ ਜਿਹੜਾ ਟਾਕਰਾ ਹੈ, ਸਬਰ ਤੇ ਸੰਤੋਖ ਨਾਲ ਕੀਤਾ ਹੈ। ਇਹੋ ਜਿਹੀ ਦੁਨੀਆ ਤੇ ਕਿਤੇ ਲਾਸਾਨੀ ਸ਼ਹਾਦਤ ਦੀ ਕਿਤੇ ਵੀ ਮਿਸਾਲ ਨਹੀਂ ਮਿਲਦੀ ਕਿ ਕਿਤੋਂ ਵੀ ਇਹੋ ਜਿਹਾ ਵਰਕਾ ਸਾਨੂੰ ਮਿਲ ਜਾਵੇ, ਜਿਹੋ ਜਿਹੀ ਗੁਰੂ ਮਹਾਰਾਜ ਨੇ ਇਹ ਪਰੰਪਰਾ ਸੁਰਜੀਤ ਕੀਤੀ। ਇਹੋ ਜਿਹਾ ਨਾ ਕੋਈ ਦੁਨੀਆ ਤੇ ਹੋਇਆ ਹੈ, ਨਾ ਹੀ ਕਿਸੇ ਨੇ ਹੋਣਾ ਹੈ। ਤੇ ਉਹਨਾਂ ਦੀ ਮਹਾਨ ਸ਼ਹੀਦੀ ਨੂੰ ਗੁਰੂ ਦੀਆਂ ਪਿਆਰੀਆਂ ਸੰਗਤਾਂ ਜਿਹੜੀਆਂ ਨੇ, ਸਾਡੇ ਚੈਨਲ ਵਾਲੇ ਵੀਰ ਜੀ ਨੇ, ਕੋਟ ਕੋਟ ਪ੍ਰਣਾਮ ਹੈ। ਅੱਜ ਦੇ ਦਿਨ ਬੜਾ ਵੱਡਾ ਸਾਨੂੰ ਸਬਕ ਮਿਲਦਾ ਹੈ। ਜ਼ੁਲਮ ਤੇ ਜ਼ਬਰ ਦਾ ਟਾਕਰਾ ਕਰਨ ਸਮੇਂ ਕੋਈ ਕਿਸੇ ਕਿਸਮ ਦਾ ਲਫ਼ਜ਼ ਨਹੀਂ ਬੋਲਣਾ, ਕੋਈ ਹਤਾਸ਼ਰ ਕੇ ਨਹੀਂ ਆਖਣਾ, ਕੋਈ ਅਫਸੋਸ ਨਹੀਂ ਕਰਨਾ।
ਦਿਹਾੜੇ ਨੂੰ ਸਮਰਪਿਤ ਠੰਡੀਆਂ ਮਿੱਠੀਆਂ ਜਲ ਦੀਆਂ ਛਬੀਲਾਂ ਸਤਿਕਾਰਯੋਗ ਮਹਾਂਪੁਰਸ਼ ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ, ਮੌਜੂਦਾ ਮੁਖੀ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ ਦੀ ਰਹਿਨੁਮਾਈ ਹੇਠ ਸਮੂਹ ਨਗਰ ਸੁਰ ਸਿੰਘ ਦੀ ਸੰਗਤ ਦੇ ਸਹਿਯੋਗ ਦੇ ਨਾਲ ਚੱਲ ਰਹੀਆਂ ਹਨ। ਜਲ ਪਾਣੀ ਛਕ ਕੇ ਗੁਰਮੁਖੋ ਪਿਆਰਿਓ, ਜਿੱਥੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲ ਰਹੀਆਂ, ਕੇਲਿਆਂ ਦੇ ਜੂਸ ਵੀ ਵਰਤ ਰਿਹਾ, ਗੁਰੂ ਕਾ ਲੰਗਰ ਅਟੁੱਟ ਵਰਤ ਰਿਹਾ। ਜਿਸ ਕਿਸੇ ਵੀਰ ਭਰਾ ਨੇ ਪ੍ਰਸ਼ਾਦਾ ਛਕਣਾ ਹੋਵੇ, ਛਬੀਲ ਦੇ ਪਿਛਲੇ ਪਾਸੇ ਗੁਰੂ ਕਾ ਅਟੁੱਟ ਲੰਗਰ ਵਰਤ ਰਿਹਾ। ਜਲ ਪਾਣੀ ਛਕ ਕੇ ਗੁਰਮੁਖੋ ਪਿਆਰਿਓ, ਜਲ ਪਾਣੀ ਛਕ ਕੇ ਜੀ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਛਕ ਕੇ, ਠੰਡੇ ਮਿੱਠੇ ਛਕ ਕੇ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਛਕ ਕੇ ਗੁਰਮੁਖੋ ਪਿਆਰਿਓ, ਕੇਲਿਆਂ ਦੇ ਜੂਸ ਵਰਤ ਰਿਹਾ, ਜੂਸ ਛਕ ਕੇ ਵਾਹਿਗੁਰੂ ਜੀ। ਗੁਰੂ ਕਾ ਲੰਗਰ ਛਬੀਲ ਦੇ ਪਿਛਲੇ ਪਾਸੇ ਵਰਤ ਰਿਹਾ ਵਾਹਿਗੁਰੂ ਜੀ। ਪ੍ਰਸ਼ਾਦਾ ਛਕ ਕੇ ਵਾਹਿਗੁਰੂ ਜੀ, ਪ੍ਰਸ਼ਾਦਾ ਛਕ ਕੇ ਜੀ। ਕਵੀ ਸਿੰਘ ਫੇਰ ਆ ਗਿਆ।